ਇਸ ਮਹਿਮ ਚਲਾਈ ਗਈ ਹੈ ਤੇ ਜਿਸ ਦੇ ਸਬੰਧ ਵਿੱਚ ਸਾਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਇੱਕ ਵਿਅਕਤੀ ਬਰੇ ਇਤਲਾ ਮਿਲੀ ਕਿ ਇਹ ਚੈਨਾ ਡੋਰ ਵੰਗਾ ਕੇ ਅੱਗੇ ਵੇਚਣ ਦੀ ਤਾਕ ਵਿੱਚ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ ਜੋ ਮਕੇਸ਼ ਬਾਲੀਆ ਇਲੀਸ 바ਵਾ ਪੁੱਤਰ ਗੁਰਪ੍ਰਸਾਦ ਸਿੰਘ ਬਾਲੀਆ ਵਾਸੀ ਮੈਗਜ਼ੀਨ ਮਹਲਾ ਸੰਗਰੂਰ ਦਾ ਰਹਿਣ ਵਾਲਾ ਹੈ ਇਹ ਖੁਰਾਣਾ ਗਾਰਮੈਂਟਸ ਦੇ ਕੰਮ ਕਰਦਾ ਹੈ ਤੇ ਇਹਨੇ ਜਿਹੜੀ ਡੋਰ ਹੈ ਲੁਧਿਆਣੇ ਤੋਂ ਮੰਗਵਾਈ ਸੀ ਜਿੱਥੋਂ ਇਹਨੇ ਡੋਰ ਮੰਗਵਾਈ ਸੀ ਉਸ ਨੰਬਰ ਦਾ ਸੀ ਸਾਰਾ ਫੇਰਵਾ ਦੇ ਕੇ ਉਹ ਸਾਡੇ ਡੀਐਸਪੀ ਸਰ ਸੁਖਦੇਵ ਸਿੰਘ ਰਾਹੀ ਉਹ ਨਾਣਾ ਪੁਲਿਸ ਨੂੰ ਅਸੀਂ ਇਨਫਾਰਮ ਕਰ ਦਿੱਤਾ ਤੇ ਇਹਦੇ ਖਿਲਾਫ ਮੁਕੱਦਮਾ ਨੰਬਰ 393126 ਅੰਡਰ ਸੈਕਸ਼ਨ 223 ਬੀ ਐਨਐਸ ਥਾਣਾ ਸਿਟੀ ਸੰਗਰੂਰ ਦਰਜ ਕਰ ਦਿੱਤਾ ਤੇ ਮੁੱਢਲੀ ਪੁਸ਼ਕਿਸ਼ ਤੇ ਇਹ ਤਾਂ ਪਹਿਲੀ ਵਾਰ ਹੀ ਲੈ ਕੇ ਆਉਣਾ ਮعلوم ਹੋਇਆ ਤੇ ਬਾਕੀ ਮੁਕਦਮੇ ਵਿੱਚ ਇਹਦੀ ਜਵਾਨਤ ਲੈ ਕੇ ਅਸੀਂ ਇਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਜੋ ਵੀ ਵਿਅਕਤੀ ਕੋਈ ਇਸ ਤਰ੍ਹਾਂ ਦੀ ਡੋਰ ਵੇਚੂਗਾ ਤੇ ਉਹਦੇ ਖਿਲਾਫ ਸਖਤ ਤਕਸ਼ਨ ਲਿਆ ਜਾਊਗਾ ਕਿਉਂਕਿ ਲੋਕਾਂ ਨਾਲ ਕਾਫੀ ਹਾਸੇ ਵਾਪਰਦੇ ਨੇ ਸਾਡਾ ਇਸ ਪਰਤੇ ਕਾਫੀ ਮਤਲਬ ਨਿਗਰਾਨੀ ਕੀਤੀ ਜਾ ਰਹੀ ਹੈ ਜਦੋਂ ਵੀ ਕੋਈ ਬੰਦਾ ਕੋਈ ਗਲਤ ਕੰਮ ਕਰੂਗਾ ਸਖਤ ਸਜ਼ਾ ਦਿੱਤੀ ਜਾਵੇ ਸਰਬਸ਼ੰਤ ਦਾ ਤਿਹਾਰ ਲਵੇ ਆ ਰਿਹਾ ਕਿ ਤੁਹਾਡੇ ਵੱਲੋਂ ਗੁਜ਼ਾਰਾਂ ਦੇ ਵਿੱਚ ਜਾਂ ਜਿਹੜੇ ਲੋਕੋ ਦੇ ਤੰਗ ਜਿਹੜਾ ਉਹ ਰੇਡ ਕੀਤੀ ਜਾਊਗੀ ਬਿਲਕੁਲ ਜੀ ਲੋਕਾਂ ਦੀ ਸੁਰੱਖਿਆ ਰੱਖਣ ਲਈ ਹਰ ਕਾਨੂੰਨ ਮੁਤਾਬਕ ਉਪਾਅ ਪੂਰੇ ਕੀਤੇ ਜਾਣਗੇ ਤੇ ਸਾਨੂੰ ਇਸ ਪ੍ਰਤੀ ਸਾਡੇ ਐਸਐਸਪੀ ਸਾਹਿਬ ਵੱਲੋਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਹਦਾਇਤ ਹੈ ਤੇ ਸਾਡੇ ਨਾਲ ਬਾਰ ਬਾਰ ਮੀਟਿੰਗਾਂ 'ਚ ਵੀ ਇਹ ਹੀ ਸਾਨੂੰ ਸਮਝਾਇਆ ਗਿਆ ਹੈ ਚਾਈਨਾ ਡੋਰ ਵੇਚਣ ਵਾਲੇ ਨੂੰ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਵੇਗਾ ਇਹ ਇਹ ਰੇ ਕੋ ਕਿੰਨੇ ਗੁੱਟ ਬਰਾਮਦ ਹੋਏ ਨੇ ਤੇ ਕਿੱਥੋਂ ਬਰਾਮਦ ਹੋਏ ਇਸ ਕੋਲੋਂ 30 ਗੁੱਟ ਬਰਾਮਦ ਹੋਏ ਜੀ ਇਹ ਸਟੇਡੀਅਮ ਦੀ ਬੈਕ ਸਾਈਡ ਆਪਣੇ ਗਾਕਾਂ ਨੂੰ ਵੇਚਣ ਲਈ ਤਿਆਰੀ ਚ ਖੜਿਆ ਸੀਗਾ ਤੇ ਸਾਨੂੰ ਮੌਕੇ ਤੇ ਇਤਲਾ ਮਿਲਦੀ ਸੀ ਕਿ ਉਹ ਗ੍ਰਿਫਤਾਰ ਕਰਦੇ ਅਰੇ ਅੱਗੇ ਵੀ ਕਿਸੇ ਗਾਕੂ ਕੋਈ ਵੇਚ ਚੁੱਕਿਆ ਸੀ ਜਾਂ ਨਹੀਂ ਹਜੇ ਨੇ ਵੇਚਿਆ ਨਹੀਂ ਸੀਗਾ ਜੋ ਲੈ ਕੇ ਆਇਆ ਸੀਗਾ ਤੇ ਫਿਲਹਾਲ ਵੇਚਿਆ ਨਹੀਂ ਸੀਗਾ ਅਗਲੇ ਅੰਕਸਾਂ ਤੇ ਨੇੜੇ ਆ ਰਹੀ ਆ ਹੋਰ ਕਿਸ ਤਰ੍ਹਾਂ ਦੀ ਇਹਦੇ ਵਿੱਚ ਮਤਲਬ ਜਾਏਗਾ ਤਾਂ ਉਹ ਸੰਗੂਰ ਦੇ ਚ ਇਸ ਤਰ੍ਹਾਂ ਦੀ ਡੋਰ ਨਾ ਵੇਚੀ ਆਈ ਇਸਲੇ ਪ੍ਰਬੰਧ ਕੀਤੀਆਂਗੇ ਤੁਹਾਡੇ ਨਾਲ ਅਸੀਂ ਸਾਡੇ ਸਪੈਸ਼ਲ ਬ੍ਰਾਂਚ ਵੀ ਇਥੇ ਕੰਮ ਕਰਦੀ ਹੈ ਜੀ ਇੰਟੈਲੀਜੈਂਸ ਬ੍ਰਾਂਚ ਵੀ ਹੈਗੀ ਹੈ ਤੇ ਅਸੀਂ ਖੁਦ ਵੀ ਆਪਣੇ ਤੌਰ ਤੇ ਗਾਹਕ ਭੇਜਾਂਗੇ ਜਿਸ ਬੰਦੇ ਨੇ ਗਾਹਕ ਨੂੰ ਦੀਜੇ ਵੇਚਤੀ ਫਿਰ ਉਹਦੇ ਪ੍ਰੋਪਰ ਮੁਕਦਮਾ ਦਰਜ ਕਰਕੇ ਤੇ ਉਹਨੂੰ ਜੇਲ੍ਹ ਭੇਜਾਂਗੇ